ਜਿਹੜਾ ਜ਼ਿਲ੍ਹੇ ਦਾ ਸਰਕਾਰੀ ਹਸਪਤਾਲ ਹੈ, ਉਹਦੇ ਵਿੱਚ ਜਿਹੜਾ ਕੈਂਸਰ ਦਾ ਹਸਪੀਟਲ ਹੈ, ਉਹਦੇ ਸਾਰੇ ਅੱਜ ਟੀਮ ਫਰੀਦਕੋਟ ਤੋਂ ਪਹੁੰਚੀ ਹੋਈ ਹੈ। ਜੋ ਵੀ ਇੱਥੇ ਸਮਾਨ ਦੀ ਜ਼ਰੂਰਤ ਹੈ, ਉਹ ਸਾਰਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਸੀ ਸੀ ਯੂ ਪੰਜਾਹ ਬੈੱਡ ਦਾ ਨਵਾਂ ਹਸਪੀਟਲ ਬਣ ਰਿਹਾ ਹੈ, ਉਹ ਦੇਖਿਆ ਗਿਆ ਹੈ ਕਿ ਕਦੋਂ ਤੱਕ ਸਾਰਾ, ਮੈਂ ਜਾਣਕਾਰੀ ਲਈ ਹੈ, ਇਹਨੂੰ ਕਦੋਂ ਤੱਕ ਪੂਰਾ ਕੀਤਾ ਜਾਊਗਾ। ਬੜਾ ਚੰਗੀ ਪੱਧਰ ਤੇ ਉਹ ਕੰਮ ਚੱਲ ਰਿਹਾ। ਇਸ ਦੇ ਨਾਲ ਨਾਲ ਦੋ ਕਰੋੜ ਤਰਵੰਜਾ ਲੱਖ ਰੁਪਏ ਜਿਹੜਾ ਸਰਕਾਰ ਤੋਂ ਅਸੀਂ ਪਾਸ ਕਰਵਾਇਆ ਹੈ ਹੁਣ, ਜਿਹਦੇ ਨਾਲ ਅਸੀਂ ਇੱਕ ਫੈਸਿਲਿਟੇਸ਼ਨ ਸੈਂਟਰ ਆ ਜਿਹੜੇ ਤੁਹਾਡੇ ਪਿਛਲੇ ਪਾਸੇ ਹੈ, ਇੱਥੇ ਅਸੀਂ ਬਣਾਵਾਂਗੇ। ਜਿਹੜੇ ਮਰੀਜ਼ ਨਾਲ ਅਟੈਂਡੈਂਟ ਆਉਂਦੇ ਨੇ, ਉਹਨਾਂ ਨੂੰ ਦੇਖੋ ਕੋਈ ਪਰੇਸ਼ਾਨੀ ਨਾ ਆਏ, ਉਹਨਾਂ ਦੇ ਬੈਠਣ ਲਈ ਉਹਨਾਂ ਨੂੰ ਉੱਥੇ ਕਾਊਂਟਰ ਲਗਾਏ ਜਾਣਗੇ, ਪ੍ਰੋਪਰ ਗਾਈਡੈਂਸ ਲਈ ਪੂਰਾ ਵਾਸ਼ਰੂਮ, ਸਾਰਾ ਕੁਝ ਉੱਥੇ ਉਹਨਾਂ ਨੂੰ ਸਹੂਲਤ ਮਿਲੂਗੀ। ਉਹਦੇ ਨਾਲ ਨਾਲ ਅਸੀਂ Mother and Child Health Centre ਇੱਕ ਪੰਜਾਹ ਬੈੱਡ ਦਾ ਇਹ ਵੀ ਨਵਾਂ ਬਣਾਉਣ ਜਾ ਰਹੇ ਹਾਂ। ਤਕਰੀਬਨ ਸਾਢੇ ਬਾਰਾਂ ਕਰੋੜ ਰੁਪਏ ਜਿਹੜਾ ਇਹਦੇ ਤੇ ਖਰਚਾ ਹੋਣਾ ਹੈ। ਤਾਂ ਮੇਰੀ ਕੋਸ਼ਿਸ਼ ਹੈ ਉਹ ਸਾਰਾ ਜਿਹੜਾ ਵੀ ਬੜਾ ਜਲਦੀ ਅਸੀਂ ਪਾਸ ਕਰਵਾ ਕੇ ਉਹ ਵੀ ਸ਼ੁਰੂ ਕਰਾਈਏ। ਤਾਂ ਉਸ ਤੋਂ ਬਾਅਦ ਇੱਕ ਆਪਣਾ ਆਈ ਪੀ ਐਚ ਐਲ, ਇੱਕ ਤਰ੍ਹਾਂ ਦੀ ਸਾਰੀ ਲੈਬੋਰਟਰੀਜ਼ ਇੱਕੇ ਜਗ੍ਹਾ ਦੇ ਵਿੱਚ, ਜਿਹੜਾ ਪਿੱਛੇ ਆਪਾਂ ਖੜੇ ਆ ਇਹਦੇ ਪਿਛਲੇ ਪਾਸੇ, ਸਵਾ ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਵੀ ਅਸੀਂ ਜਿਹੜਾ ਪਾਸ ਕਰਵਾ ਕੇ ਬੜਾ ਜਲਦੀ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤਾਂ ਕਹਿਣ ਦਾ ਮਤਲਬ ਕਿ ਜੋ ਵੀ ਸਹੂਲਤ ਲੋਕਾਂ ਨੂੰ ਚਾਹੀਦੀ ਹੁੰਦੀ ਹੈ, ਉਹ ਸਹੂਲਤ, ਹਰ ਇੱਕ ਸਹੂਲਤ ਆਪਣੇ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਹੀ ਮਿਲੇ ਤਾਂ ਉਹ।
ਦੇਖੋ, ਆਪਣਾ ਜਿਹੜਾ ਜ਼ਿਲ੍ਹੇ ਦਾ ਸਰਕਾਰੀ ਹਸਪਤਾਲ ਹੈ, ਉਹਦੇ ਵਿੱਚ ਜਿਹੜਾ ਕੈਂਸਰ ਦਾ ਹਸਪੀਟਲ ਹੈ, ਉਹਦੇ ਸਾਰੇ ਅੱਜ ਟੀਮ ਫਰੀਦਕੋਟ ਤੋਂ ਪਹੁੰਚੀ ਹੋਈ ਹੈ। ਜੋ ਵੀ ਇੱਥੇ ਸਮਾਨ ਦੀ ਜ਼ਰੂਰਤ ਹੈ, ਉਹ ਸਾਰਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਸੀ ਸੀ ਯੂ ਪੰਜਾਹ ਬੈੱਡ ਦਾ ਨਵਾਂ ਹਸਪੀਟਲ ਬਣ ਰਿਹਾ ਹੈ, ਉਹ ਦੇਖਿਆ ਗਿਆ ਹੈ ਕਿ ਕਦੋਂ ਤੱਕ ਸਾਰਾ, ਮੈਂ ਜਾਣਕਾਰੀ ਲਈ ਹੈ, ਇਹਨੂੰ ਕਦੋਂ ਤੱਕ ਪੂਰਾ ਕੀਤਾ ਜਾਊਗਾ। ਬੜਾ ਜੰਗੀ ਪੱਧਰ ਤੇ ਉਹ ਕੰਮ ਚੱਲ ਰਿਹਾ। ਇਸ ਦੇ ਨਾਲ ਨਾਲ ਦੋ ਕਰੋੜ ਤਰਵੰਜਾ ਲੱਖ ਰੁਪਏ ਜਿਹੜਾ ਸਰਕਾਰ ਤੋਂ ਅਸੀਂ ਪਾਸ ਕਰਵਾਇਆ ਹੈ ਹੁਣ, ਜਿਹਦੇ ਨਾਲ ਅਸੀਂ ਇੱਕ ਫੈਸਿਲਿਟੇਸ਼ਨ ਸੈਂਟਰ ਆ ਜਿਹੜੇ ਤੁਹਾਡੇ ਪਿਛਲੇ ਪਾਸੇ ਹੈ, ਇੱਥੇ ਅਸੀਂ ਬਣਾਵਾਂਗੇ। ਜਿਹੜੇ ਮਰੀਜ਼ ਨਾਲ ਅਟੈਂਡੈਂਟ ਆਉਂਦੇ ਨੇ, ਉਹਨਾਂ ਨੂੰ ਦੇਖੋ ਕੋਈ ਪਰੇਸ਼ਾਨੀ ਨਾ ਆਏ, ਉਹਨਾਂ ਦੇ ਬੈਠਣ ਲਈ ਉਹਨਾਂ ਨੂੰ ਉੱਥੇ ਕਾਊਂਟਰ ਲਗਾਏ ਜਾਣਗੇ, ਪ੍ਰੋਪਰ ਗਾਈਡੈਂਸ ਲਈ ਪੂਰਾ ਵਾਸ਼ਰੂਮ, ਸਾਰਾ ਕੁਝ ਉੱਥੇ ਉਹਨਾਂ ਨੂੰ ਸਹੂਲਤ ਮਿਲੂਗੀ। ਉਹਦੇ ਨਾਲ ਨਾਲ ਅਸੀਂ mother and child health centre ਇੱਕ ਪੰਜਾਹ ਬੈੱਡ ਦਾ ਇਹ ਵੀ ਨਵਾਂ ਬਣਾਉਣ ਜਾ ਰਹੇ ਹਾਂ। ਤਕਰੀਬਨ ਸਾਢੇ ਬਾਰਾਂ ਕਰੋੜ ਰੁਪਏ ਜਿਹੜਾ ਇਹਦੇ ਤੇ ਖਰਚਾ ਹੋਣਾ ਹੈ। ਤਾਂ ਮੇਰੀ ਕੋਸ਼ਿਸ਼ ਹੈ ਉਹ ਸਾਰਾ ਜਿਹੜਾ ਵੀ ਬੜਾ ਜਲਦੀ ਅਸੀਂ ਪਾਸ ਕਰਵਾ ਕੇ ਉਹ ਵੀ ਸ਼ੁਰੂ ਕਰਾਈਏ। ਤਾਂ ਉਸ ਤੋਂ ਬਾਅਦ ਇੱਕ ਆਪਣਾ ਆਈ ਪੀ ਐਚ ਐਲ, ਇੱਕ ਤਰ੍ਹਾਂ ਦੀ ਸਾਰੇ ਲੈਬੋਰਟਰੀਜ਼ ਇੱਕੇ ਜਗ੍ਹਾ ਦੇ ਵਿੱਚ, ਜਿਹੜਾ ਪਿੱਛੇ ਆਪਾਂ ਖੜੇ ਆ, ਇਹਦੇ ਪਿਛਲੇ ਪਾਸੇ ਸਵਾ ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਵੀ ਅਸੀਂ ਜਿਹੜਾ ਪਾਸ ਕਰਵਾ ਕੇ ਬੜਾ ਜਲਦੀ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤਾਂ ਕਹਿਣ ਦਾ ਮਤਲਬ ਕਿ ਜੋ ਵੀ ਸਹੂਲਤ ਲੋਕਾਂ ਨੂੰ ਚਾਹੀਦੀ ਹੁੰਦੀ ਹੈ, ਉਹ ਸਹੂਲਤ, ਹਰ ਇੱਕ ਸਹੂਲਤ ਆਪਣੇ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਹੀ ਮਿਲੇ। ਤਾਂ ਉਧਰ ਮੇਰੀ ਕੋਸ਼ਿਸ਼ ਹੈ ਬੜੀ ਜਿਹੜੀਆਂ ਵੀ ਸਹੂਲਤਾਂ ਰਹਿੰਦੀਆਂ ਨੇ, ਬੜੀਆਂ ਜਲਦੀ ਜਿਹੜੀਆਂ ਫਾਜ਼ਿਲਕਾ ਦੇ ਵਿੱਚ ਲੈ ਕੇ ਆਈਏ, ਤਾਂ ਕਿ ਲੋਕਾਂ ਨੂੰ ਜਿਹੜੀ ਹੈ, ਮਰੀਜ਼ਾਂ ਨੂੰ ਹੈ, ਪਰੇਸ਼ਾਨੀ ਨਾ ਆਵੇ, ਜਿਹੜਾ ਇਲਾਜ ਹੈ ਲੋਕ ਆਪਣਾ ਇੱਥੇ ਕਰਾ ਸਕਣ।
ਐਮਐਲਏ ਸਾਹਿਬ, ਤੁਸੀਂ ਉਧਰ ਗਏ ਸੀ, ਬਿਲਡਿੰਗ ਦੇਖੀ ਹੈ, ਕੀ ਚੈੱਕ ਕਰ ਰਹੇ ਹੋ? ਮਤਲਬ ਬਿਲਡਿੰਗ
ਬਿਲਡਿੰਗ ਸੀਸੀਯੂ ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਪੰਜਾਹ ਬੈੱਡ ਦਾ ਜਿਹੜਾ ਨਵਾਂ ਹਸਪੀਟਲ ਬਣ ਰਿਹਾ, ਲਗਭਗ ਤੇਈ ਕਰੋੜ ਰੁਪਏ ਉਹਦੇ ਤੇ ਖਰਚਾ ਹੋਣਾ ਹੈ। ਤਾਂ ਉਹਦਾ ਜਿਹੜਾ ਕੰਮ ਸ਼ੁਰੂ ਕਰਵਾਇਆ ਸੀਗਾ, ਛੇ ਮਹੀਨੇ ਪਹਿਲ ਤੋਂ ਪਹਿਲਾਂ ਜਿਹੜਾ ਲਗਭਗ ਹੋ ਚੁੱਕਿਆ ਉਹ ਕੰਮ ਸ਼ੁਰੂ ਹੋਏ ਨੂੰ, ਤਾਂ ਮੈਂ ਸਾਰੇ ਅਫਸਰ ਸਾਹਿਬਾਨ ਨੇ, ਡਾਕਟਰ ਸਾਹਿਬਾਨ ਨੇ ਨਾਲ, ਤਾਂ ਜਾਣਕਾਰੀ ਲਈ ਗਈ ਹੈ ਵੀ ਇਹ ਕਦੋਂ ਤੱਕ ਜਿਹੜਾ ਕੰਪਲੀਟ ਹੋ ਜਾਏਗਾ। ਸਾਰੇ ਬਹੁਤ ਹੀ ਵਧੀਆ ਜਿਹੜਾ ਕੰਮ ਦੇਖਿਆ ਜਿਹੜਾ ਚੱਲ ਰਿਹਾ ਹੈ ਔਰ ਬੜਾ ਜਲਦੀ ਜਿਹੜਾ ਇਹਨੂੰ ਇੱਕ ਸਾਲ ਦੇ ਵਿੱਚ ਵਿੱਚ ਕੰਪਲੀਟ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਜਿਹੜਾ ਇਹ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਮੇਰੇ ਸਾਹਿਬ, ਜਿਹੜੀ ਪਹਿਲੀ ਬਿਲਡਿੰਗ ਬਣੀ, ਫੋਕਸ ਰਹੇਗਾ।
ਇਹ ਜੋ ਵੀ ਕਮੀਆਂ ਨੇ ਹਸਪੀਟਲ ਦੇ ਵਿੱਚ ਪਹਿਲਾਂ, ਉਹਦੇ ਲਈ ਅਸੀਂ ਰਿਪੇਅਰ ਦਾ ਜਿਹੜੇ ਸਾਡੇ ਕੋਲ ਹੁਣ ਅਸੀਂ ਗ੍ਰਾਂਟ ਪਾਸ ਕਰਵਾਈ ਹੈ, ਕਿਤੇ ਵੀ ਕੋਈ ਕਮੀ ਹੈ ਹਸਪੀਟਲ ਦੇ ਵਿੱਚ, ਉਹ ਸਾਰੀ ਗ੍ਰਾਂਟ ਦੇ ਨਾਲ ਅਸੀਂ ਉਹ ਰਿਪੇਅਰ ਕਰਾਂਗੇ। ਔਰ ਜਿਹੜੇ ਨਵੇਂ ਹਸਪੀਟਲ ਆ, ਮੈਂ ਆਪ ਤੁਹਾਡੇ ਸਾਹਮਣੇ ਹੀ ਆ ਚੈਕਿੰਗ ਕਰ ਰਿਹਾ, ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਰੇਸ਼ਾਨੀ ਨਾ ਆਏ, ਕੋਈ ਵਿੱਚ ਕਮੀ ਨਾ ਰਹੇ, ਤਾਂ ਮੈਂ ਸਮੇਂ-ਸਮੇਂ ਤੇ ਅਫਸਰ ਸਾਹਿਬਾਨਾਂ ਨੂੰ, ਡਾਕਟਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜਾ ਚੈਕਿੰਗ ਕਰ ਰਹੇ ਹਾਂ, ਤਾਂ ਕਿ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਬਾਅਦ ਵਿੱਚ ਉਹ ਡਾਕਟਰਸ ਨਾਲ ਹੋਣ, ਡਾਕਟਰਸ ਪਹਿਲਾਂ ਹੀ ਦੱਸ ਦੇਣ ਜਿਹੜੀ ਉੱਥੇ ਜ਼ਰੂਰਤ ਹੈ, ਤਾਂ ਉਹ ਜਿਹੜੀ ਕੱਲ੍ਹ ਨੂੰ ਕਮੀ ਨਾ ਆਵੇ। ਤਾਂ ਇਸ ਲਈ ਜਿਹੜਾ ਮੈਂ ਸਮੇਂ-ਸਮੇਂ ਤੇ ਇੱਥੇ ਪਹੁੰਚ ਰਿਹਾ ਔਰ ਪਹੁੰਚ ਕੇ ਕੋਈ ਵੀ ਜੇ ਇੱਥੇ ਕਮੀ ਆਉਂਦੀ ਹੈ ਤਾਂ ਅਸੀਂ ਪੂਰੀ ਕਰਵਾ ਰਹੇ ਹਾਂ।
ਸਰ, ਵੱਡੀ ਕਮੀ ਤਾਂ।